ਹਾਂਜੀ, ਅੱਜ ਸਵੇਰੇ ਸਾਡੇ ਕੋਲ ਵੀ ਇੱਕ ਵੀਡੀਓ ਆਈ ਹੈ, ਜਿਹਨੂੰ ਅਸੀਂ ਵੈਰੀਫਾਈ ਕਰਨ ਲਈ ਮੌਕੇ 'ਤੇ ਗਏ ਅਤੇ ਗੱਲ ਕਨਫਰਮਡ ਹੈ ਵੀ ਜਿਹੜਾ ਉਹ ਵੀਡੀਓ ਹੈ ਉਹ back side D Mart Ajnala area ਦੀ ਹੈ, ਜੋ ਤਕਰੀਬਨ ਰਾਤ ਨੂੰ ਇੱਕ ਵੱਜ ਕੇ ਅੱਠ ਮਿੰਟ ਦੀ ਹੈ। ਜਿਨ੍ਹਾਂ ਨੇ ਵੀਡੀਓ ਬਣਾਈ ਹੈ, ਜਿਹੜੇ ਪ੍ਰਵਾਸੀ ਮਜ਼ਦੂਰ ਨੇ ਬਣਾਈ ਹੈ, ਉਹ ਵੀ ਮੌਕੇ 'ਤੇ ਸਾਨੂੰ ਮਿਲੇ ਸੀਗੇ, ਜਿਨ੍ਹਾਂ ਨੇ ਦੱਸਿਆ, ਜਿਹਨੇ ਦੱਸੇ ਮੁਤਾਬਿਕ ਵੀਡੀਓ 'ਚ ਇਹ ਗੱਲ ਤਸਦੀਕ ਹੋ ਗਈ ਵੀ ਇਹ ਏਰੀਆ ਅਜਨਾਲੀ ਪਿੰਡ ਦਾ। ਜਿਸ ਤੋਂ ਬਾਅਦ ਤਿੰਨ ਕੁ ਘੰਟੇ ਬਾਅਦ ਅੱਗੇ ਇੱਕ ਹੋਰ ਡੇਅਰੀ 'ਤੇ ਇਹ ਵੀਡੀਓ, ਸੋਰੀ, ਤੇਂਦੂਆ ਦੱਸਿਆ ਗਿਆ। ਇਸ ਤੋਂ ਬਾਅਦ ਡੀ ਐਸ ਪੀ ਸਾਹਿਬ ਅਤੇ ਮੈਂ ਮੌਕੇ 'ਤੇ ਪਹੁੰਚ ਕੇ ਅਸੀਂ ਫੋਰੈਸਟ ਮਹਿਕਮੇ ਨੂੰ ਬੁਲਾ ਲਿਆ ਸੀ, ਜਿੱਥੇ ਰੇਂਜ ਅਫਸਰ ਸਾਹਿਬ ਪਹੁੰਚੇ ਸੀਗੇ ਅਤੇ ਉਹਨਾਂ ਨੇ ਸਾਨੂੰ ਦੱਸਿਆ ਵੀ ਫੋਰੈਸਟ ਮਹਿਕਮਾ ਇਸ ਲਈ ਪੂਰਾ ਤਿਆਰ ਹੈ। ਉਹਨਾਂ ਨੇ ਇੱਕ ਜੰਗਲਾ ਕੇਜ ਅਤੇ ਜਿਹੜਾ ਇਹਨੂੰ ਨਿਊਟਰਲਾਈਜ਼ ਕਰਨ ਲਈ ਜਾਂ ਬੇਹੋਸ਼ ਕਰਨ ਲਈ ਤੇਂਦੂਏ ਨੂੰ ਇੱਕ ਇੰਜੈਕਸ਼ਨ ਹੁੰਦਾ ਉਹ ਮੰਗਵਾ ਲਿਆ ਅਤੇ ਪੂਰੀ ਉਹਨਾਂ ਨੇ ਤਿਆਰੀ ਕੀਤੀ ਹੋਈ ਹੈ। ਮੈਂ ਇਲਾਕੇ ਦੇ ਲੋਕਾਂ ਨੂੰ ਇਹ ਤੁਹਾਡੇ ਰਾਹੀਂ, ਮਾਧਿਅਮ ਰਾਹੀਂ ਇਹ ਸੁਨੇਹਾ ਦੇਣਾ ਚਾਹੁੰਦਾ ਵੀ ਵੀ ਡਰਨ ਦੀ ਬਿਲਕੁਲ ਲੋੜ ਨਹੀਂ ਹੈ। ਪ੍ਰਸ਼ਾਸਨ, ਫੋਰੈਸਟ ਮਹਿਕਮਾ ਅਤੇ ਪੁਲਿਸ ਤੁਹਾਡੇ ਨਾਲ ਹੈ। ਜਦੋਂ ਲੋੜ ਹੋਊਗੀ ਸਾਡੇ ਦਿੱਤੇ ਮੋਬਾਈਲ ਨੰਬਰਾਂ 'ਤੇ ਪਹੁੰਚਿਓ, ਫੋਨ ਕਰ ਦਿਓ, ਅਸੀਂ ਮੌਕੇ 'ਤੇ ਪਹੁੰਚ ਜਾਂਗੇ। ਅਤੇ ਇਹਦੇ ਤੋਂ, ਤੇਂਦੂਏ ਤੋਂ ਦੇਖ ਕੇ ਕੋਈ ਅਫਵਾਹ ਨਾ ਫੈਲਾਏ ਤਾਂ ਕਿ ਲੋਕਾਂ ਦੇ ਵਿੱਚ ਕੋਈ ਆਪਣਾ ਨਿਊਸੈਂਸ ਕ੍ਰੀਏਟ ਨਾ ਹੋਏ। ਇਸ ਲਈ ਮੈਂ ਚਾਹੁੰਦਾ ਵੀ ਲੋਕ ਅਲਰਟ ਰਹਿਣ ਅਤੇ ਸਾਨੂੰ ਜਦੋਂ ਲੱਗੇ ਸਾਨੂੰ ਸੁਨੇਹਾ ਦੇ ਦੇਣ। ਨਹੀਂ, ਇਹ ਇਹਨਾਂ ਫੋਰੈਸਟ ਮਹਿਕਮੇ ਮੁਤਾਬਕ ਜਿਹੜਾ ਇਹ ਤੇਂਦੂਆ ਇਹ ਇਨਸਾਨੀ ਸ਼ਿਕਾਰ ਨਹੀਂ ਕਰਦਾ। ਇਹ ਮਤਲਬ ਆਪਦੇ ਤੋਂ ਛੋਟਾ ਜਿਹੜਾ ਜਾਨਵਰ, ਕੁੱਤਾ ਹੋ ਗਿਆ, ਬਿੱਲੀ ਹੋ ਗਿਆ, ਇਹਦੇ 'ਤੇ ਹੀ ਕਰਦਾ। ਅਤੇ ਉਹਨਾਂ ਦੇ ਦੱਸੇ ਮੁਤਾਬਕ ਇਹ ਫਿਲਹਾਲ ਥੋੜ੍ਹਾ ਇੰਜਰਡ ਹੈ ਅਤੇ ਢਾਈ ਕੁ ਸਾਲ ਇਹਦੀ ਏਜ ਹੈ ਅਤੇ ਇਹਨੇ ਜਿਹੜਾ ਸ਼ਿਕਾਰ ਹੈ ਉਹ ਇਨਸਾਨੀ ਸ਼ਿਕਾਰ ਨਹੀਂ ਕਰਨਾ, ਸਗੋਂ ਇਨਸਾਨ ਨੂੰ ਦੇਖ ਕੇ ਆਪ ਲੁਕ ਛਿਪ ਜਾਂਦਾ।